Lariwaar Katha ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਦੀ ਆਪ ਜੀ ਸਰਵਣ ਕਰ ਰਹੇ ਹੋ। ਰਾਗ ਮਾਰੂ ਵਿੱਚ ਧੰਨ ਸ਼੍ਰੀ ਗੁਰੂ ਅਮਰਦਾਸ ਤੀਸਰੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਸ਼ਬਦ ਦੀ ਕਥਾ ਚੱਲ ਰਹੀ ਹੈ। ਨੌ ਬੰਦ ਸਤਿਗੁਰੂ ਜੀ ਦੇ ਪਾਵਨ ਸ਼ਬਦ ਦੇ ਆਪਾਂ ਪਿੱਛੇ ਵਿਚਾਰੇ ਹਨ। ਦਸਵਾਂ ਬੰਦ ਪ੍ਰਾਰੰਭ ਹੋ ਰਿਹਾ ਹੈ। ਸਰਵਣ ਕਰਨ ਤੋਂ ਪਹਿਲਾਂ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦਾ ਧਿਆਨ ਆਪਣੇ ਹਿਰਦਿਆਂ 'ਚ ਧਾਰਦਿਆਂ ਰਸਨਾ ਨੂੰ ਪਵਿੱਤਰ ਕਰਦੇ ਹੋਏ ਆਖੋ ਜੀ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਨਾ ਕੋਈ ਕਰੇ ਨਾ ਕਰਨੈ ਜੋਗਾ,
ਹੇ ਪ੍ਰਭੂ, ਨਾ ਤਾਂ ਪਹਿਲਾਂ ਕਿਸੇ ਦੇ ਵੱਸ ਸੀ ਕੁਝ ਕਿ ਕੋਈ ਆਪਣੀ ਤਾਕਤ ਨਾਲ ਆਪ ਕੁਝ ਕਰ ਸਕਦਾ। ਪਹਿਲਾਂ ਜੋ ਕੁਝ ਹੋਇਆ ਉਹ ਤੇਰੇ ਕੀਤਿਆਂ ਹੋਇਆ। ਕੀਤਾ ਕਰਨਾ ਸਰਬ ਰਜਾਈ, ਜਿੰਨਾ ਪਹਿਲਾਂ ਹੋਇਆ ਉਹ ਤੇਰੇ ਹੁਕਮ 'ਚ ਹੋਇਆ ਤੇ ਜਿੰਨਾ ਆਉਣ ਵਾਲੇ ਸਮੇਂ 'ਚ ਜੋ ਹੋਵੇਗਾ ਉਹ ਵੀ ਤੇਰੇ ਹੁਕਮ 'ਚ ਹੀ ਹੋਣਾ। ਪਹਿਲਾਂ ਵੀ ਨਾ ਕੁਝ ਕੋਈ ਕਰਨ ਜੋਗਾ ਸੀ ਤੇ ਨਾ ਹੀ ਕੋਈ ਆਉਣ ਵਾਲੇ ਸਮੇਂ 'ਚ ਕੋਈ ਕਰਨ ਜੋਗਾ ਹੋਵੇਗਾ। ਪਹਿਲਾਂ ਵੀ ਤੂੰ ਕਰਤਾ ਸੀ, ਹੁਣ ਵੀ ਤੂੰ ਹੀ ਕਰਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਤੂੰ ਹੀ ਕਰਤਾ ਰਹਿਣਾ। ਤੇਰੇ ਬਿਨਾਂ ਕਿਸੇ ਦੂਸਰੇ ਨੇ ਨਹੀਂ ਹੋਣਾ, ਤੂੰ ਹੀ ਤੂੰ ਹੈ। ਕਰਨ ਕਰਾਵਣ ਆਪੇ ਆਪ, ਮਾਨਖ ਕਹਿ ਕਿਛ ਨਾਹੀ ਹਾਥ। ਅਕਾਲ ਪੁਰਖ ਵਾਹਿਗੁਰੂ ਪਾਰਬ੍ਰਹਮ ਪਰਮੇਸ਼ਰ ਸਾਰੇ ਕਾਰਨਾਂ ਨੂੰ ਕਰਨ ਵਾਲਾ ਤੇ ਸਭ ਕੁਝ ਕਰਨ ਵਾਲਾ ਕਰਤਾ ਆਪ ਹੀ ਹੈ। ਇਸ ਕਰਕੇ ਸਤਿਗੁਰੂ ਜੀ ਨੇ ਮੂਲ ਮੰਤਰ 'ਚ ਵੀ ਕਿਹਾ ਕਰਤਾ ਪੁਰਖ, ਸਾਰੇ ਜਗਤ ਦਾ ਕਰਤਾ ਹੈ, ਸਾਰੇ ਜਗਤ ਨੂੰ ਪੂਰਨੇ ਵਾਲਾ, ਭਰਨ ਵਾਲਾ ਹੈ, ਸਾਰਿਆਂ ਵਿੱਚ ਵਿਆਪਕ ਹੈ, ਸਰਬ ਥਾਈਂ ਵਸਦਾ ਹੈ, ਉਹ ਕਰਤਾ ਪੁਰਖ ਹੈ। ਇਸ ਕਰਕੇ ਇੱਥੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਕਹਿ ਰਹੇ ਨੇ ਕਿ ਹੇ ਪ੍ਰਭੂ, ਪਹਿਲਾਂ ਵੀ ਤੇਰੇ ਤੋਂ ਬਿਨਾਂ ਕੋਈ ਦੂਸਰਾ ਕਰਤਾ ਨਹੀਂ ਸੀ, ਨਾ ਕਰਨਾ ਜੋਗਾ, ਨਾ ਹੀ ਆਉਣ ਵਾਲੇ ਸਮੇਂ 'ਚ ਕੋਈ ਤੇਰੇ ਤੋਂ ਬਿਨਾਂ ਕੁਝ ਹੋਰ ਕਰਨ ਜੋਗਾ ਹੈ। ਤੂੰ ਹੀ ਹੁਣ ਕਰ ਰਿਹਾ, ਤੂੰ ਹੀ ਆਉਣ ਵਾਲੇ ਸਮੇਂ 'ਚ ਸਭ ਕੁਝ ਕਰਨ ਵਾਲਾ ਹੈ।
ਆਪੇ ਕਰਹਿ ਕਰਾਵਹਿ ਸੋ ਹੋਏਗਾ।
ਤੂੰ ਆਪ ਹੀ ਕਰਨ ਵਾਲਾ ਹੈ ਤੇ ਆਪ ਹੀ ਕਰਾਉਣ ਵਾਲਾ ਹੈ, ਉਹੀ ਹੋਣ ਵਾਲਾ ਜੋ ਤੂੰ ਕਰਾਉਂਦਾ ਹੈ ਸੋ ਹੋਏਗਾ। ਅੱਗੇ ਵੀ ਉਹੀ ਹੋਵੇਗਾ ਜੋ ਤੂੰ ਕਰਾਵੇਂਗਾ। ਬੰਦਿਆਂ ਦੇ ਵੱਸ, ਜੀਵਾਂ ਦੇ ਵੱਸ ਨਹੀਂ ਹੈ ਕੁਝ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸਾਈਂ ਮੀਆਂ ਮੀਰ ਜੀ ਨੂੰ ਕਿਹਾ ਸੀ, ਸਾਈਂ ਜੀ ਇਹ ਚੰਦੂ ਦੇ ਵੱਸ ਕੀ ਹੈ, ਇਹ ਸਾਨੂੰ ਤੱਤੀ ਤਵੀ ਤੇ ਬਿਠਾ ਸਕੇ। ਇਹ ਅਕਾਲ ਪੁਰਖ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਤੇ ਪਰਮੇਸ਼ਰ ਦੀ ਰਜ਼ਾ ਨੂੰ, ਉਹਦੇ ਭਾਣੇ ਨੂੰ ਅਸੀਂ ਮਿੱਠਾ ਕਰਕੇ ਮੰਨ ਰਹੇ ਹਾਂ ਤੇ ਜਾਚ ਆਪਣੇ ਸਿੱਖਾਂ ਨੂੰ ਸਿਖਾ ਰਹੇ ਹਾਂ। ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਪਰਮੇਸ਼ਰ ਤੋਂ ਬਿਨਾਂ ਕੋਈ ਦੂਸਰਾ ਕਰਨ ਜੋਗਾ ਨਹੀਂ। ਉਹੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਕਰਾਉਣ ਵਾਲਾ, ਉਹ ਜੋ ਕਰਾਵੇਗਾ ਸੋ ਹੋਏਗਾ, ਉਹੀ ਹੋਵੇਗਾ।
ਆਪੇ ਬਖਸ਼ ਲਹੈ ਸੁਖ ਪਾਏ।
ਹੇ ਵਾਹਿਗੁਰੂ, ਜਿਨ੍ਹਾਂ ਨੂੰ ਤੁਸੀਂ ਆਪ ਕਿਰਪਾ ਕਰਕੇ ਬਖਸ਼ ਲੈਂਦੇ ਹੋ, ਗੁਨਾਹ ਬਖਸ਼ ਲੈਂਦੇ ਹੋ, ਜਿਨ੍ਹਾਂ ਦੇ ਔਗਣ ਬਖਸ਼ ਲੈਂਦੇ ਹੋ, ਮਹਾਰਾਜ ਜੀ ਉਹਨਾਂ ਨੂੰ ਆਪ ਜੀ ਦੇ ਚਰਨਾਂ 'ਚੋਂ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੇ ਤੁਹਾਡੇ ਦਰ ਤੇ ਬਖਸ਼ੇ ਜਾਂਦੇ ਨੇ ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ।
ਸਦ ਹੀ ਨਾਮ ਨਿਵਾਸੀ ਹੈ।
ਔਰ ਉਹਨਾਂ ਗੁਰਮੁਖਾਂ ਦੇ ਹਿਰਦਿਆਂ ਵਿੱਚ ਸਦਾ ਲਈ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋ ਜਾਂਦਾ ਹੈ। ਉਹਨਾਂ ਦੇ ਹਿਰਦਿਆਂ 'ਚ ਅਕਾਲ ਪੁਰਖ ਜੀ ਦਾ ਨਾਮ ਵਸ ਜਾਂਦਾ ਹੈ। ਜਿਹੜੇ ਮਹਾਰਾਜ ਜੀ ਤੁਹਾਡੇ ਦਰ ਤੇ ਬਖਸ਼ੇ ਜਾਂਦੇ ਨੇ, ਉਹਨਾਂ ਦੇ ਹਿਰਦਿਆਂ 'ਚ ਪਰਮੇਸ਼ਰ ਦਾ ਨਾਮ ਨਿਵਾਸ ਕਰਦਾ ਹੈ।
ਇਹੋ ਤਨ ਧਰਤੀ ਸ਼ਬਦ ਬੀਜ ਅਪਾਰਾ।
ਪਾਤਸ਼ਾਹ ਕਹਿੰਦੇ ਆ ਜਿਹੜਾ ਸਰੀਰ ਹੈ ਇਹ ਧਰਤੀ ਹੈ, ਆ ਜਿਹੜਾ ਸਾਡਾ ਤਨ ਹੈ ਇਹ ਧਰਤੀ ਹੈ। ਇਸ ਧਰਤੀ ਵਿੱਚ ਗੁਰਬਾਣੀ ਦਾ ਬੀਜ ਬੀਜੋ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਧਰਤੀ 'ਚ ਬੀਜ ਬੀਜਣ ਤੋਂ ਪਹਿਲਾਂ ਧਰਤੀ ਨੂੰ ਚੰਗੀ ਤਰ੍ਹਾਂ ਵਾਹਣਾ ਪੈਂਦਾ, ਉਹਨੂੰ ਪਾਣੀ ਲਾ ਕੇ ਸਿੰਚਣਾ ਪੈਂਦਾ। ਜਦੋਂ ਵੱਤਰ ਆਉਂਦਾ ਫਿਰ ਉਹਦੇ 'ਚ ਬੀਜ ਬੀਜਿਆ ਜਾਂਦਾ। ਇਹ ਸਰੀਰ ਧਰਤੀ ਹੈ, ਇਹਨੂੰ ਪ੍ਰੇਮ ਦਾ ਜਲ ਲਾ ਕੇ ਇਹਨੂੰ ਸਿੰਚਣਾ, ਸੇਵਾ ਕਰ ਕਰਕੇ ਇਹਨੂੰ ਵਾਹੁਣਾ। ਤੇ ਜਦੋਂ ਸੇਵਾ ਦੇ ਨਾਲ ਇਹ ਸਰੀਰ ਵਾਹਿਆ ਗਿਆ, ਧਰਤੀ ਪਵਿੱਤਰ ਹੋ ਗਈ, ਤਾਂ ਫਿਰ ਇਹਦੇ 'ਚ ਪਰਮੇਸ਼ਰ ਦੇ ਸ਼ਬਦ ਦਾ ਨਾਮ ਦਾ ਬੀਜ ਬੀਜਣਾ। ਧੰਨ ਗੁਰੂ ਨਾਨਕ ਸਾਹਿਬ ਜੀ ਇਸ ਖੇਤੀ ਦਾ ਜ਼ਿਕਰ ਕਰਦੇ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਕਹਿੰਦੇ ਮਨ ਨੂੰ ਹਾਲੀ ਬਣਾਓ ਤੇ ਜਿਹੜੀ ਸ਼ੁਭ ਕਰਨੀ ਹੈ, ਚੰਗੇ ਕਰਮ ਨੇ, ਉਹ ਕਿਰਸਾਣੀ ਕਰੋ।
ਔਰ ਸ਼ਰਮ ਦਾ ਪਾਣੀ ਲਾਓ, ਨਾਮ ਦਾ ਬੀਜ ਬੀਜੋ ਤੇ ਸੰਤੋਖ ਦਾ ਸੁਹਾਗਾ ਫੇਰੋ ਤੇ ਆਲੇ ਦੁਆਲੇ ਨਿਮਰਤਾ ਦੀ ਵਾੜ ਲਾਓ, ਤਾਂ ਜੋ ਇਸ ਫਸਲ ਦਾ ਜਾਨਵਰ ਵਿਕਾਰਾਂ ਰੂਪੀ ਜਿਹੜੇ ਪਸ਼ੂ ਨੇ ਉਹ ਨੁਕਸਾਨ ਨਾ ਕਰਨ। ਕਹਿੰਦੇ ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ, ਫਿਰ ਪ੍ਰੇਮ ਨਾਲ ਗੁਰੂ ਦੇ ਦੱਸੇ ਕਰਮ ਕਰੋ। ਕਹਿੰਦੇ ਫੇਰ ਇਹ ਫਸਲ ਜੰਮੇਗੀ, ਇਹ ਬੀਜ ਜੰਮੇਗਾ, ਉੱਗੇਗਾ। ਤੇ ਜਿਨ੍ਹਾਂ ਦੇ ਘਰ ਵਿੱਚ ਐਸੀ ਫਸਲ ਆਉਂਦੀ ਹੈ ਫਿਰ ਉਹ ਸ਼ਾਹੂਕਾਰ ਬਣ ਜਾਂਦੇ ਨੇ, ਭਾਗਠੜੇ ਹੋ ਜਾਂਦੇ ਹਨ। ਭਾਗਠ ਕਹਿੰਦੇ ਨੇ ਸ਼ਾਹੂਕਾਰ ਨੂੰ। ਤੋ ਪਾਤਸ਼ਾਹ ਜੀ ਕਹਿੰਦੇ ਤਨ ਧਰਤੀ ਹੈ, ਇਸ ਸਰੀਰ ਰੂਪੀ ਧਰਤੀ ਵਿੱਚ ਸ਼ਬਦ ਬੀਜ ਅਪਾਰਾ, ਜਿਹੜਾ ਗੁਰਬਾਣੀ ਦਾ ਸ਼ਬਦ ਹੈ, ਵਾਹਿਗੁਰੂ ਗੁਰਮੰਤਰ ਦਾ ਸ਼ਬਦ ਹੈ, ਇਹ ਬੀਜ ਹੈ। ਇਸ ਬੀਜ ਨੂੰ ਇਸ ਸਰੀਰ ਰੂਪੀ ਧਰਤੀ ਵਿੱਚ ਬੀਜੋ।
ਹਰ ਸਾਚੇ ਸੇਤੀ ਵਣਜ ਵਪਾਰਾ।
ਹਰੀ ਅਕਾਲ ਪੁਰਖ ਪਰਮੇਸ਼ਰ ਸੱਚਾ ਹੈ ਤੇ ਸੱਚੇ ਨਾਲ ਜਿੰਨਾ ਛੇਤੀ ਹੋ ਸਕੇ ਵਣਜ ਕਰ ਲੋ, ਵਪਾਰ ਕਰ ਲੋ, ਕਿਉਂਕਿ ਜ਼ਿੰਦਗੀ ਬੀਤ ਰਹੀ ਹੈ, ਜੀਵਨ ਜਾ ਰਿਹਾ ਹੈ। ਆਲਸ ਨਾ ਕਰੋ, ਜਿੰਨਾ ਛੇਤੀ ਹੋ ਸਕੇ, ਜਿੰਨਾ ਜਲਦੀ ਹੋ ਸਕੇ ਸੱਚੇ ਸਾਹਿਬ ਨਾਲ ਮਿਲ ਕੇ, ਸੱਚੇ ਸਤਿਗੁਰਾਂ ਨਾਲ ਮਿਲ ਕੇ ਨਾਮ ਦਾ ਵਣਜ ਕਰ ਲੋ, ਨਾਮ ਦਾ ਵਪਾਰ ਕਰ ਲੋ, ਕਿਉਂਕਿ ਬਾਰ-ਬਾਰ ਮਨੁੱਖੀ ਜਨਮ ਪ੍ਰਾਪਤ ਨਹੀਂ ਹੋਣਾ। ਇਹ ਅਵਸਰ ਮਿਲਿਆ, ਇਹ ਅਵਸਰ ਆਪਣੇ ਹੱਥੋਂ ਨਾ ਗਵਾਓ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਕਹਿੰਦੇ ਜਨਮ ਬੀਤ ਜਾਏ ਉਹਦੇ ਤੋਂ ਪਹਿਲਾਂ ਪਹਿਲਾਂ ਸੱਚੇ ਦੀ ਸੰਗਤ ਵਿੱਚ ਆ ਕੇ, ਸੱਚੇ ਦੀ ਸੰਗਤ ਵਿੱਚ ਬੈਠ ਕੇ ਇਹ ਨਾਮ ਦਾ ਵਣਜ ਕਰ ਲੋ, ਨਾਮ ਦਾ ਵਪਾਰ ਕਰ ਲਵੋ।
ਸੱਚ ਧਨ ਜੰਮਿਆ ਤੋਟ ਨ ਆਵੈ।
ਜਿਨ੍ਹਾਂ ਦੇ ਅੰਦਰ ਸੱਚੇ ਨਾਮ ਧਨ ਦੀ ਫਸਲ ਉੱਗ ਪੈਂਦੀ ਹੈ, ਜਾਂ ਇਦਾਂ ਕਹਿ ਲਈਏ ਜਿਹੜੇ ਸੱਚੇ ਨਾਮ ਧਨ ਨੂੰ ਪ੍ਰਾਪਤ ਕਰ ਲੈਂਦੇ ਹਨ, ਫਿਰ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਤੋਟਾ ਨਹੀਂ ਆਉਂਦਾ। ਉਹਨਾਂ ਦੀ ਜ਼ਿੰਦਗੀ ਵਿੱਚ, ਉਹਨਾਂ ਦੇ ਜੀਵਨ 'ਚ ਕਿਸੇ ਪ੍ਰਕਾਰ ਦਾ ਘਾਟਾ ਨਹੀਂ ਹੁੰਦਾ। ਉਹਨਾਂ ਉਹ ਤੋਟੇ ਤੋਂ ਰਹਿਤ ਹੋ ਜਾਂਦੇ ਹਨ। ਤੋਟ ਨਾ ਆਵੈ ਵਧਦੋ ਜਾਈਏ, ਨਾਮ ਦਾ ਖਜ਼ਾਨਾ ਹੈ ਹੀ ਐਸਾ, ਇਹਦੇ 'ਚ ਤੋਟਾ ਨਹੀਂ ਆਉਂਦਾ, ਇਹ ਵੱਧਦਾ ਹੀ ਚੱਲਿਆ ਜਾਂਦਾ ਹੈ।
ਅੰਤਰ ਨਾਮ ਨਿਵਾਸੀ ਹੈ।
ਗੁਰਮੁਖਾਂ ਦੇ ਅੰਦਰ ਐਸੇ ਹਰੀ ਅਕਾਲ ਪੁਰਖ ਦੇ ਨਾਮ ਦਾ ਨਿਵਾਸ ਹੁੰਦਾ ਹੈ। ਅਕਾਲ ਪੁਰਖ ਜੀ ਦੇ ਨਾਮ ਨੂੰ ਗੁਰਮੁਖ ਆਪਣੇ ਹਿਰਦੇ 'ਚ ਵਸਾਉਂਦੇ ਹਨ।
ਹਰ ਜੀਉ ਅਵਗਣ ਆਰੇ ਨੋ ਗੁਣ ਕੀਜੈ।
ਹੇ ਹਰ ਜੀਓ, ਤੁਸੀਂ ਸਾਡੇ ਵਰਗੇ ਔਗਣਿਆਰੇ ਜੀਵਾਂ ਦੇ ਉੱਤੇ ਗੁਣ ਕਰਨ ਵਾਲੇ ਹੋ। ਗੁਣ ਮਤਲਬ ਜਿਨ੍ਹਾਂ 'ਚ ਨਿਰੇ ਔਗਣ ਨੇ ਉਹਨਾਂ ਨੂੰ ਗੁਣ ਦੇਣ ਵਾਲੇ ਹੋ, ਔਗਣਿਆਰੇ ਜੀਵਾਂ ਨੂੰ ਗੁਣ ਬਖਸ਼ਣ ਵਾਲੇ ਹੋ।
ਕੌਡਾ ਰਾਖਸ਼ ਕਿੱਡਾ ਵੱਡਾ ਔਗਣਿਆਰਾ, ਕਿੰਨੇ ਗੁਨਾਹ ਕਰਦਾ, ਕਿੰਨੇ ਪਾਪ ਕਰਦਾ, ਰਾਖਸ਼ੀ ਬਿਰਤੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ ਤੇ ਤਰਸ ਕਰਕੇ ਕਿੰਨੇ ਗੁਣ ਬਖਸ਼ ਕੇ ਨਿਵਾਜਿਆ, ਕੌਡੇ ਨੂੰ ਰਾਖਸ਼ ਨਹੀਂ ਰਹਿਣ ਦਿੱਤਾ, ਦੇਵਤਾ ਬਣਾ ਦਿੱਤਾ। ਇਸੇ ਤਰ੍ਹਾਂ ਮਹਾਰਾਜ ਜੀ ਤੁਸੀਂ ਸਾਡੇ ਜਿੰਨੇ ਔਗਣ ਨੇ ਉਹਨਾਂ ਔਗਣਿਆਂ ਨੂੰ ਦੂਰ ਕਰਕੇ ਸਾਨੂੰ ਗੁਣ ਦੇਣ ਵਾਲੇ ਹੋ। ਹਰ ਜੀਉ ਅਵਗਣ ਆਰੇ ਨੌ ਗੁਣ ਕੀਜੈ। ਗੁਣ ਨਾਮ ਪਰਉਪਕਾਰ ਦਾ ਵੀ ਹੈ। ਗੁਣਵਾਨਾਂ ਤੇ ਸਾਰੇ ਕਿਰਪਾ ਕਰਦੇ ਨੇ, ਗੁਣਵਾਨਾਂ ਤੇ ਸਾਰੇ ਪਰਉਪਕਾਰ ਕਰਦੇ ਨੇ, ਪਰ ਹੇ ਪ੍ਰਭੂ ਤੂੰ ਐਸਾ ਦਿਆਲੂ ਹੈ ਕਿ ਸਾਡੇ ਵਰਗੇ ਔਗਣਿਆਰਿਆਂ ਤੇ ਵੀ ਪਰਉਪਕਾਰ ਕਰਦਾ। ਚੰਦਨ ਜਿਵੇਂ ਪਰਉਪਕਾਰੀ ਹੈ, ਕੁਹਾੜੇ ਨਾਲ ਕੋਈ ਚੰਦਨ ਨੂੰ ਕੱਟਣ ਲੱਗੇ ਤੇ ਚੰਦਨ ਐਸਾ ਪਰਉਪਕਾਰੀ ਹੈ ਵੀ ਕੁਹਾੜਾ ਜਿਹੜਾ ਚੰਦਨ ਨੂੰ ਕੱਟ ਰਿਹਾ ਹੁੰਦਾ ਉਹਦੇ ਮੂੰਹ ਨੂੰ ਵੀ ਆਪਣੀ ਸੁਗੰਧੀ ਨਾਲ ਭਰ ਦਿੰਦਾ। ਆਪਣੇ ਆਪ ਨੂੰ ਵੱਢਣ ਵਾਲੇ ਨੂੰ, ਕੱਟਣ ਵਾਲੇ ਨੂੰ ਵੀ ਸੁਗੰਧੀ ਦੇਈ ਜਾਂਦਾ। ਇਸੇ ਤਰ੍ਹਾਂ ਹੇ ਵਾਹਿਗੁਰੂ ਅਸੀਂ ਔਗਣ ਆਰੇ ਜੀਵ ਹਾਂ, ਸਾਡੇ ਵਰਗੇ ਔਗਣ ਆਰੇ ਜੀਵਾਂ ਤੇ ਤੁਸੀਂ ਗੁਣ ਕਰਨ ਵਾਲੇ ਹੋ, ਪਰਉਪਕਾਰ ਕਰਨ ਵਾਲੇ। ਇਹਦੇ ਲਈ ਇੱਕ ਸਾਖੀ ਸੁਣਾਉਂਦੇ ਮਹਾਂਪੁਰਖ। ਕਹਿੰਦੇ ਇੱਕ ਮਹਾਤਮਾ ਕਿਸੇ ਪਾਣੀ ਦੇ ਨਦੀ ਦਰਿਆ ਦੇ ਕੰਢੇ ਬੈਠੇ, ਉਹਦੇ 'ਚ ਬਿੱਛੂ ਡਿੱਗਾ ਹੋਇਆ ਪਾਣੀ 'ਚ। ਮਹਾਤਮਾ ਦੇ ਮਨ 'ਚ ਪਰਉਪਕਾਰੀ ਬਿਰਤੀ ਤੇ ਉਹ ਬਿੱਛੂ ਨੂੰ ਪਾਣੀ 'ਚੋਂ ਬਾਹਰ ਕੱਢਦੇ। ਹੁਣ ਬਿੱਛੂ ਦਾ ਸੁਭਾਅ ਹੈ ਵੀ ਜਿਹੜਾ ਉਹਨੂੰ ਫੜੇ ਉਹਨੂੰ ਹੀ ਡੰਗਦਾ। ਉਹਨੇ ਡੰਗ ਮਾਰਿਆ ਮਹਾਂਪੁਰਖਾਂ ਦੇ ਹੱਥ ਵਿੱਚ, ਫਿਰ ਪਾਣੀ 'ਚ ਡਿੱਗ ਪਿਆ। ਮਹਾਂਪੁਰਖਾਂ ਨੇ ਫਿਰ ਤਰਸ ਕੀਤਾ, ਸੰਤ ਜੀ ਨੇ ਉਹਨੂੰ ਫਿਰ ਕੱਢਿਆ, ਉਹਨੇ ਫਿਰ ਡੰਗਿਆ, ਫਿਰ ਡਿੱਗ ਪਿਆ। ਇੱਦਾਂ ਪੰਜ ਚਾਰ ਵਾਰੀ ਹੋ ਗਿਆ। ਲਾਗੇ ਕੋਈ ਸੱਜਣ ਖੜਾ ਵੇਖਦਾ ਸੀ, ਉਹਨੇ ਆਖਿਆ ਸੰਤ ਜੀ ਜੇ ਬਿੱਛੂ ਤੁਹਾਨੂੰ ਡੰਗ ਮਾਰੀ ਜਾਂਦਾ ਤੇ ਫਿਰ ਉਹਨੂੰ ਕਿਉਂ ਕੱਢਦੇ ਹੋ, ਪਾਣੀ 'ਚ ਪਿਆ ਰਹਿਣ ਦਿਓ। ਵੀ ਤੁਸੀਂ ਬਾਹਰ ਕੱਢ ਦਿਓ, ਡੰਗ ਮਾਰਦਾ ਫਿਰ ਡਿੱਗ ਪੈਂਦਾ ਵਿੱਚ। ਮਹਾਂਪੁਰਖ ਕਹਿਣ ਲੱਗੇ ਜੇ ਆਪਣਾ ਸੁਭਾਅ ਨਹੀਂ ਛੱਡਦਾ ਡੰਗਣ ਵਾਲਾ, ਕਿਉਂਕਿ ਇਹਦਾ ਸੁਭਾਅ ਹੈ ਬਿੱਛੂ ਦਾ, ਇਹਨੇ ਡੰਗਣਾ, ਅਸੀਂ ਆਪਣਾ ਸੁਭਾਅ ਕਿਵੇਂ ਛੱਡ ਦਈਏ ਪਰਉਪਕਾਰ ਕਰਨ ਦਾ? ਜੇ ਇਹ ਆਪਣਾ ਸੁਭਾਅ ਪਸ਼ੂ ਹੋ ਕੇ ਨਹੀਂ ਛੱਡ ਰਿਹਾ, ਜਾਨਵਰ ਹੋ ਕੇ ਨਹੀਂ ਛੱਡ ਰਿਹਾ, ਅਸੀਂ ਤਾਂ ਮਨੁੱਖ ਹਾਂ, ਅਸੀਂ ਆਪਣਾ ਪਰਉਪਕਾਰੀ ਸੁਭਾਅ ਕਿਵੇਂ ਤਿਆਗ ਦਈਏ? ਤੋ ਅਕਾਲ ਪੁਰਖ ਜੀ ਦਾ ਵੀ ਇਹੀ ਸੁਭਾਅ ਹੈ ਜਿਹੜਾ ਉਹਦੇ ਰੱਬ ਦੇ ਪਿਆਰਿਆਂ ਦਾ ਹੈ। ਉਹ ਔਗਣ ਆਰਿਆਂ ਤੇ ਵੀ ਗੁਣ ਕਰਦਾ, ਪਰਉਪਕਾਰ ਕਰਦਾ। ਗੁਣ ਨਾਮ ਹੈ ਪਰਉਪਕਾਰ ਦਾ।
ਗੁਣ ਨਾਮ ਗੁਣਾਂ ਦਾ ਵੀ ਹੈ ਵੀ ਸਾਨੂੰ ਔਗਣ ਆਰਿਆਂ ਨੂੰ ਪਰਮੇਸ਼ਰ ਗੁਣ ਬਖਸ਼ਣ ਵਾਲਾ ਹੈ, ਤੇ ਗੁਣ ਨਾਮ ਪਰਉਪਕਾਰ ਦਾ ਵੀ ਸਾਡੇ ਵਰਗੇ ਔਗਣ ਆਰੇ ਜੀਵਾਂ ਤੇ ਉਹ ਗੁਣ ਪਰਉਪਕਾਰ ਕਰਨ ਵਾਲਾ ਪਰਉਪਕਾਰੀ ਹੈ।
ਆਪੇ ਬਖਸ਼ ਲਹੈ ਨਾਮ ਦੀਜੈ।
ਆਪ ਹੀ ਜਿਨ੍ਹਾਂ ਤੇ ਤਰਸ ਕਰਕੇ ਜਿਨ੍ਹਾਂ ਨੂੰ ਬਖਸ਼ ਲੈਂਦਾ, ਉਹਨਾਂ ਨੂੰ ਆਪਣੇ ਨਾਮ ਦਾ ਦਾਨ ਬਖਸ਼ ਦਿੰਦਾ। ਜਿਹੜੇ ਅਕਾਲ ਪੁਰਖ ਜੀ ਦੇ ਦਰ ਤੇ ਬਖਸ਼ੇ ਜਾਂਦੇ ਨੇ, ਅਕਾਲ ਪੁਰਖ ਜੀ ਉਹਨਾਂ ਨੂੰ ਬਖਸ਼ੰਦ ਹਰੀ ਬਖਸ਼ ਕੇ ਆਪਣੇ ਅੰਮ੍ਰਿਤ ਨਾਮ ਦਾ ਦਾਨ ਬਖਸ਼ ਕੇ ਨਿਵਾਜਦੇ ਹਨ।
ਗੁਰਮੁਖ ਹੋਵੈ ਸੋ ਪਤ ਪਾਏ, ਇਕਤ ਨਾਮ ਨਿਵਾਸੀ ਹੈ।
ਜਿਹੜੇ ਗੁਰਮੁਖ ਨੇ ਉਹਨਾਂ ਨੂੰ ਪਤ ਪ੍ਰਾਪਤ ਹੁੰਦੀ ਹੈ, ਇੱਜ਼ਤ ਪ੍ਰਾਪਤ ਹੁੰਦੀ ਇਸ ਲੋਕ ਵਿੱਚ ਵੀ ਤੇ ਪਰਲੋਕ ਦੋਵਾਂ ਜਹਾਨਾਂ 'ਚ ਵੀ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜਿਹੜੇ ਗੁਰਮੁਖ ਹੁੰਦੇ ਹਨ ਉਹਨਾਂ ਦੀ ਜੈ ਜੈਕਾਰ ਹੁੰਦੀ ਸਾਰੇ ਜਗਤ ਵਿੱਚ ਵੀ ਤੇ ਪਰਲੋਕ ਦੋਵਾਂ ਜਹਾਨਾਂ 'ਚ ਪਤ ਪ੍ਰਾਪਤ ਕਰਦੇ। ਪਤ ਨਾਮ ਹੈ ਇੱਜ਼ਤ ਦਾ, ਉਹ ਇੱਜ਼ਤ ਹਾਸਲ ਕਰਦੇ। ਇਕਤ ਨਾਮ ਨਿਵਾਸੀ ਹੈ, ਉਹਨਾਂ ਦੇ ਹਿਰਦੇ 'ਚ ਇੱਕ ਨਾਮ ਹੀ ਵਸਦਾ ਪਰਮੇਸ਼ਰ ਦਾ। ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਉਹ ਕਿਸੇ ਹੋਰ ਨੂੰ ਆਪਣੇ ਹਿਰਦੇ 'ਚ ਟੇਕ ਬਣਾ ਕੇ ਧਾਰਦੇ ਹੀ ਨਹੀਂ। ਉਹਨਾਂ ਦੇ ਹਿਰਦਿਆਂ 'ਚ ਕੇਵਲ ਇੱਕ ਅਕਾਲ ਪੁਰਖ ਜੀ ਦੇ ਨਾਮ ਦਾ ਹੀ ਨਿਵਾਸ ਹੁੰਦਾ ਹੈ।
ਅੰਤਰ ਹਰ ਧਨ ਸਮਝ ਨ ਹੋਈ,
ਕਹਿੰਦੇ ਅੰਦਰ ਹਰੀ ਦੇ ਨਾਮ ਧਨ ਦਾ ਖਜ਼ਾਨਾ, ਪਰ ਬੰਦੇ ਨੂੰ ਇਹਦੀ ਸਮਝ ਨਹੀਂ ਹੈ। ਸਾਰਿਆਂ ਵਿੱਚ ਹੀ ਨਾਮ ਧਨ ਵਸਦਾ, ਪਰ ਸਾਰਿਆਂ ਨੂੰ ਸਮਝ ਤਾਂ ਕੋਈ ਨਹੀਂ ਨਾ ਵੀ ਸਾਡੇ ਅੰਦਰ ਨਾਮ ਵਸਦਾ, ਇਹ ਕੀਮਤੀ ਖਜ਼ਾਨਾ ਸੋਝੀ ਤਾਂ ਨਹੀਂ ਹੈ ਸਾਰਿਆਂ ਨੂੰ।
ਵਸਦਾ ਸਾਰਿਆਂ ਦੇ ਅੰਦਰ ਹੈ, ਪਰ ਸੋਝੀ ਨਹੀਂ ਹੈ ਸਾਰਿਆਂ ਨੂੰ। ਹਾਂਜੀ,
ਗੁਰ ਪ੍ਰਸਾਦੀ ਬੂਝੈ ਕੋਈ।
ਕਹਿੰਦੇ ਨਾਮ ਧਨ ਦੀ ਸੋਝੀ ਹੁੰਦੀ ਕਿਹਨਾਂ ਨੂੰ ਹੈ? ਕਹਿੰਦੇ ਜਿਨ੍ਹਾਂ ਤੇ ਗੁਰੂ ਦਾ ਪ੍ਰਸਾਦ, ਗੁਰੂ ਦੀ ਕਿਰਪਾ ਹੁੰਦੀ ਹੈ। ਗੁਰ ਪ੍ਰਸਾਦੀ ਬੂਝੈ ਕੋਈ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ ਉਹ ਬੁੱਝ ਬੁੱਝ ਦਾ ਬੁੱਝਣ ਦਾ ਮਤਲਬ ਹੁੰਦਾ ਵੀ ਜਾਣ ਲੈਂਦੇ ਨੇ, ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸਾਡੇ ਹਿਰਦੇ 'ਚ ਵਸਦਾ ਹੈ।
ਗੁਰਮੁਖ ਹੋਵੈ ਸੋ ਧਨ ਪਾਏ, ਸਦ ਹੀ ਨਾਮ ਨਿਵਾਸੀ ਹੈ।
ਨਾਮ ਧਨ ਦਾ ਖਜ਼ਾਨਾ ਉਹਨਾਂ ਨੂੰ ਮਿਲਦਾ ਜਿਹੜੇ ਗੁਰਮੁਖ ਬਣ ਕੇ ਗੁਰੂ ਦੀ ਸ਼ਰਨ ਚ ਆਉਂਦੇ ਆ, ਜਿਹੜੇ ਗੁਰੂ ਦੇ ਮੁਖ ਦੁਆਰਾ ਉਪਦੇਸ਼ ਸੁਣਦੇ ਨੇ, ਗੁਰੂ ਦੇ ਮੁਖ ਦੁਆਰਾ ਮਹਾਰਾਜ ਜੀ ਦੀ ਬਾਣੀ ਸੁਣਦੇ ਨੇ, ਉਹਨਾਂ ਨੂੰ ਨਾਮ ਧਨ ਦਾ ਖਜ਼ਾਨਾ ਪ੍ਰਾਪਤ ਹੁੰਦਾ ਤੇ ਸਦਾ ਲਈ ਉਹਨਾਂ ਦੇ ਹਿਰਦਿਆਂ 'ਚ ਅਕਾਲ ਪੁਰਖ ਜੀ ਦੇ ਨਾਮ ਦਾ ਨਿਵਾਸ ਹੁੰਦਾ ਹੈ।
ਅਨਲ ਵਾਓ ਭਰਮ ਭੁਲਾਈ।
ਪਾਤਸ਼ਾਹ ਕਹਿੰਦੇ ਮਾਇਆ ਦੀ ਹਵਾ ਚੱਲ ਰਹੀ। ਜਦੋਂ ਮਾਇਆ ਦੀ ਹਵਾ ਚੱਲਦੀ ਆ, ਪੌਣ ਚੱਲਦੀ ਆ, ਤੇ ਉਸ ਪੌਣ ਕਰਕੇ ਜੀਵ ਭਰਮ 'ਚ ਭੁੱਲ ਜਾਂਦੇ ਨੇ। ਮਾਇਆ ਹੈ ਹੀ ਐਸੀ, ਜੀਵਾਂ ਨੂੰ ਭਰਮ ਪਾ ਕੇ, ਭੁਲੇਖਾ ਪਾ ਕੇ ਭੁਲਾ ਦਿੰਦੀ ਹੈ, ਆਪਣਾ ਨਿਜ ਸਰੂਪ ਭੁਲਾ ਦਿੰਦੀ ਹੈ।
ਮਾਇਆ ਮੋਹੇ ਸੁਧ ਨਾ ਕਾਈ।
ਜਿਹੜੇ ਮਾਇਆ ਦੇ ਮੋਹ ਵਿੱਚ ਮੋਹੇ ਜਾਂਦੇ ਨੇ, ਉਹਨਾਂ ਨੂੰ ਕੋਈ ਸੋਝੀ ਨਹੀਂ ਰਹਿੰਦੀ। ਮਾਇਆ ਧਾਰੀ ਆ ਤੰਨਾ ਬੋਲਾ, ਸ਼ਬਦ ਨਾ ਸੁਣੀ ਬੋ ਰੋਲ ਘਚੋਲਾ। ਜਿਹੜਾ ਮਾਇਆ ਦੇ ਮੋਹ ਵਿੱਚ ਪੈ ਜਾਂਦਾ ਉਹਨੂੰ ਕੋਈ ਸੋਝੀ ਨਹੀਂ ਰਹਿੰਦੀ, ਸੂਝ ਬੂਝ ਨਹੀਂ ਰਹਿੰਦੀ, ਬਸ ਉਹ ਅੰਨਾ ਹੋ ਕੇ ਮਾਇਆ ਦੇ ਵਿੱਚ ਹੀ ਖਚਤ ਰਹਿੰਦਾ ਹੈ।
ਮਨ ਮੁਖ ਅੰਧੇ ਕਿਛੂ ਨਾ ਸੂਝੈ, ਗੁਰਮਤਿ ਨਾਮ ਪਰਗਾਸੀ ਹੈ।
ਜਿਹੜੇ ਮਨਮੁਖ ਨੇ ਉਹ ਅੰਨੇ ਹਨ, ਉਹਨਾਂ ਨੂੰ ਕੁਝ ਵੀ ਨਹੀਂ ਸੁੱਝਦਾ। ਜਿਹੜੇ ਗੁਰੂ ਦੀ ਮੱਤ ਲੈਣ ਵਾਲੇ ਹਨ, ਗੁਰੂ ਕੀ ਮੱਤ ਲੈਣ ਵਾਲਿਆਂ ਦੇ ਹਿਰਦਿਆਂ 'ਚ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਹੁੰਦਾ। ਗੁਰੂ ਦੀ ਮੱਤ ਲੈਣ ਵਾਲਿਆਂ ਦੇ ਹਿਰਦਿਆਂ 'ਚ ਅਕਾਲ ਪੁਰਖ ਜੀ ਦੇ ਨਾਮ ਦਾ ਨਿਵਾਸ ਹੁੰਦਾ ਹੈ।
ਮਨ ਮੁਖ ਹਉਮੈ ਮਾਇਆ ਸੂਤੇ।
ਜਿਹੜੇ ਮਨਮੁਖ ਨੇ ਹਉਮੈ ਵਿੱਚ ਤੇ ਮਾਇਆ ਵਿੱਚ ਸੁੱਤੇ ਪਏ ਨੇ, ਕੁੱਕ ਗੂੜੀ ਨੀਂਦ ਵਿੱਚ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਮਨਮੁਖ ਹਉਮੈ ਦੇ ਵਿੱਚ ਤੇ ਮਾਇਆ ਵਿੱਚ ਲੱਗੇ ਹੋਏ ਸੁੱਤੇ ਪਏ ਨੇ, ਗੂੜੀ ਨੀਂਦ ਵਿੱਚ, ਗਫਲਤ ਦੀ ਨੀਂਦ ਵਿੱਚ ਸੁੱਤੇ ਪਏ ਹਨ।
ਆਪਣਾ ਘਰ ਨਾ ਸੰਭਾਲਹਿ ਅੰਤ ਵਿਗੂਤੇ।
ਔਰ ਇਹੋ ਜਿਹੇ ਸੁੱਤੇ ਪਏ ਬੰਦੇ ਆਪਣੇ ਘਰ ਨੂੰ ਨਹੀਂ ਸੰਭਾਲਦੇ। ਘਰ ਲੁੱਟਿਆ ਜਾ ਰਿਹਾ, ਚੋਰ ਆ ਕੇ ਚੋਰੀਆਂ ਕਰਕੇ ਲਿਜਾ ਰਹੇ ਆ, ਇਹ ਸੁੱਤਾ ਪਿਆ।
ਵਿਕਾਰ ਆ ਕੇ ਸਾਰਾ ਕੁਝ ਖੋਹੀ ਜਾਂਦੇ ਆ, ਲੁੱਟੀ ਜਾਂਦੇ ਆ, ਤਬਾਹ ਕਰੀ ਜਾਂਦੇ ਆ, ਇਹ ਸੁੱਤਾ ਹੀ ਪਿਆ, ਆਪਣਾ ਘਰ ਨਹੀਂ ਸੰਭਾਲਦੇ। ਅੰਤ ਬਿਗੁੱਤੇ, ਅੰਤ ਨੂੰ ਫਿਰ ਖੁਆਰ ਹੁੰਦੇ ਆ। ਅੰਤ ਨੂੰ ਜਦੋਂ ਮੌਤ ਆਉਂਦੀ, ਅੱਖ ਖੁੱਲ੍ਹਦੀ ਹੈ, ਫਿਰ ਵੇਖਦੇ ਆ ਅਸੀਂ ਤਾਂ ਸਾਰਾ ਕੁਝ ਹੀ ਗਵਾ ਲਿਆ, ਸਾਡੇ ਪੱਲੇ ਤਾਂ ਕੁਝ ਵੀ ਨਹੀਂ ਰਿਹਾ। ਸਾਰਾ ਕੁਝ ਹੀ ਗਵਾ ਕੇ ਖਾਲੀ ਹੱਥ ਝਾੜ ਕੇ ਕੇਵਲ ਜਿਹੜੇ ਪਾਪ ਕਰਮ ਨੇ ਉਹਨਾਂ ਦੀ ਪੰਡ ਬੰਨ੍ਹ ਕੇ ਲੈ ਕੇ ਚੱਲੇ, ਅੱਗੇ ਤੇ ਬੜਾ ਕਰੜਾ ਲੇਖਾ ਦੇਣਾ ਪੈਣਾ। ਫਿਰ ਉਦੋਂ ਖੁਆਰ ਹੁੰਦੇ ਨੇ ਉਹ ਮਨਮੁਖ ਬਿਗੁੱਤੇ, ਪਰ ਹੁਣ ਕੁਝ ਵਸ ਨਹੀਂ ਚੱਲਦਾ, ਹੁਣ ਕੋਈ ਪੇਸ਼ ਨਹੀਂ ਚੱਲਦੀ।
ਪਰ ਨਿੰਦਾ ਕਰਹਿ ਬਹੁ ਚਿੰਤਾ ਜਾਲੈ।
ਜਿਹੜੇ ਪਰਾਈ ਨਿੰਦਾ ਕਰਦੇ ਨੇ ਉਹ ਬਹੁਤੀ ਚਿੰਤਾ ਵਿੱਚ ਸੜਦੇ ਭੁੱਜਦੇ ਹੀ ਰਹਿੰਦੇ ਨੇ। ਜਿਨ੍ਹਾਂ ਨੇ ਹਰ ਵੇਲੇ ਨਿੰਦਾ ਤੇ ਲੱਕ ਬੱਧਾ, ਉਹ ਸੜਦੇ ਹੀ ਰਹਿੰਦੇ ਆ, ਭੁੱਜਦੇ ਹੀ ਰਹਿੰਦੇ, ਤਾਂ ਤਾਂ ਨਿੰਦਾ ਕਰਕੇ ਆਪਣਾ ਦੁੱਖ ਕੱਢਦੇ ਆ ਬਾਹਰ, ਪੀੜਾ। ਉਹ ਨਿੰਦਾ ਕਰਦੇ ਹੋਏ ਮਨਮੁਖ ਬਹੁਤੀ ਚਿੰਤਾ ਵਿੱਚ ਸੜਦੇ ਹੀ ਰਹਿੰਦੇ ਹਨ।
ਦੁਖੇ ਦੁਖ ਨਿਵਾਸੀ ਹੈ।
ਔਰ ਇਹੋ ਜਿਹੇ ਮਨ ਮਨਮੁਖ ਪਿੱਛੇ ਵੀ ਦੁੱਖਾਂ 'ਚ ਹੀ ਉਹਨਾਂ ਦੀ ਜ਼ਿੰਦਗੀ ਬੀਤਦੀ ਹੈ ਤੇ ਅੱਗੇ ਨੂੰ ਵੀ ਦੁੱਖਾਂ ਵਿੱਚ ਹੀ ਨਿਵਾਸ ਕਰਦੇ ਹਨ।
ਆਪੇ ਕਰਤੈ ਕਾਰ ਕਰਾਈ।
ਕਰਤਾ ਪੁਰਖ ਆਪ ਹੀ ਸਾਰੀਆਂ ਕਾਰਾਂ ਨੂੰ ਕਰਨ ਵਾਲਾ ਤੇ ਕਰਾਉਣ ਵਾਲਾ ਕਰਤਾ ਹੈ।
ਆਪੇ ਗੁਰਮੁਖ ਦੇ ਬੁਝਾਈ।
ਆਪ ਹੀ ਗੁਰੂ ਦੇ ਮੁਖ ਦੁਆਰਾ ਜਿਹਨੂੰ ਇਹ ਗੱਲ ਬੁਝਾ ਦੇਵੇ ਉਹ ਜਾਣ ਲੈਂਦਾ। ਜਿਹਨੂੰ ਸਤਿਗੁਰੂ ਜੀ ਬੁਝਾ ਦੇਣ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨਾ ਜਾਈ।
ਜਿਹਨੂੰ ਸਤਿਗੁਰੂ ਜੀ ਆਪ ਕਿਰਪਾ ਕਰਕੇ ਇਹ ਗੱਲ ਬੁਝਾ ਦੇਣ, ਉਹੀ ਇਸ ਅਵਸਥਾ ਨੂੰ ਬੁੱਝਦਾ, ਉਹੀ ਇਸ ਅਵਸਥਾ ਨੂੰ ਜਾਣਦਾ ਹੈ।
ਨਾਨਕ ਨਾਮ ਰਤੇ ਮਨ ਨਿਰਮਲ।
ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਫਰਮਾਉਂਦੇ, ਜਿਹੜੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਹਨ ਉਹਨਾਂ ਦੇ ਮਨ ਨਿਰਮਲ, ਸ਼ੁੱਧ, ਪਵਿੱਤਰ ਹੋ ਜਾਂਦੇ ਹਨ। ਉਹਨਾਂ ਦੇ ਅੰਤਸ਼ਕਰਨ ਸ਼ੁੱਧ ਹੋ ਜਾਂਦੇ ਨੇ ਜਿਹੜੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਹਨ।
ਨਾਮੇ ਨਾਮ ਨਿਵਾਸੀ ਹੈ।
ਹੇ ਭਾਈ, ਨਾਮ ਜਪਣ ਵਾਲੇ ਅਖੀਰ ਨੂੰ ਨਾਮੀ ਦੇ ਸਰੂਪ ਵਿੱਚ ਹੀ ਸਮਾ ਜਾਂਦੇ ਨੇ, ਅਭੇਦ ਹੋ ਜਾਂਦੇ ਹਨ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਵਨ ਅੰਮ੍ਰਿਤ ਬਚਨ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਅੰਮ੍ਰਿਤ ਬਚਨ ਵਿਚਾਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ।
ਅਰਦਾਸ ਕਰਨੀ ਸਤਿਗੁਰੂ ਜੀ ਅੱਗੇ ਵਾਸਤੇ ਸਦ ਬੁੱਧੀ ਤੇ ਸੁਮੱਤ ਪ੍ਰਦਾਨ ਕਰਨ। ਸਾਧ ਸੰਗਤ ਜੀ, ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਦਿਨ ਚੱਲ ਰਹੇ ਹਨ। ਇਹ ਉਹ ਦਿਨ ਨੇ ਜਿੱਥੇ ਸਤਿਗੁਰੂ ਸਤ ਧੰਨ ਗੁਰੂ ਰਾਮਦਾਸ ਸਾਹਿਬ ਦੇ ਪਵਿੱਤਰ ਦਰਬਾਰ 'ਚ ਗੁਰਬਾਣੀ ਦੇ ਕੀਰਤਨ ਦੀਆਂ ਛਹਿਬਰਾਂ ਗੂੰਜਦੀਆਂ, ਉੱਥੇ ਅੱਜ ਦੇ ਇਹਨਾਂ ਦਿਨਾਂ ਦੇ ਦੌਰਾਨ ਗੋਲੀਆਂ ਗੂੰਜ ਰਹੀਆਂ, ਤੋਪਾਂ ਦੇ ਗੋਲੇ ਦਗ ਰਹੇ। ਅਨੇਕਾਂ ਗੁਰਮੁਖ ਪਿਆਰੇ ਸੰਗਤਾਂ ਦੇ ਵਿੱਚ ਜੋ ਦਰਸ਼ਨ ਪਰਸਣ ਆਏ, ਸ਼ਹੀਦੀਆਂ ਦਾ ਜਾਮ ਪ੍ਰਾਪਤ ਕਰ ਰਹੇ, ਉਹਨਾਂ ਸਮਸਤ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਹੈ। ਕੱਲ੍ਹ ਸਵੇਰੇ ਛੇ ਜੂਨ ਨੂੰ ਦਸ ਵਜੇ ਅੰਮ੍ਰਿਤ ਸੰਚਾਰ ਹਾਲ ਵਿੱਚ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਨੂੰ ਚੇਤੇ ਕਰਦਿਆਂ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅਖੰਡ ਪਾਠਾਂ ਦੇ ਭੋਗਾਂ ਤੇ ਹਾਜ਼ਰੀਆਂ ਭਰ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣੀ ਸ਼ਰਧਾ, ਆਪਣਾ ਸਤਿਕਾਰ ਭੇਟ ਕਰੀਏ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿ।